ਹੁਣ ਇੱਕ ਅਫਸਰ ਆ ਗਿਆ ਬਾਬਾ ਨੰਦ ਸਿੰਘ ਜੀ ਕੋ। ਕੀ ਨਾਂ ਹੈ? ਆ ਨਾਂ ਹੈ। ਕਿਰਤ ਕੀ ਜੀ ਅਫਸਰ? ਕਿਹੜਾ ਮਹਿਕਮਾ? ਫਲਾਣਾ। ਹੁਣ ਬਾਬਾ ਜੀ ਦੀ ਦਵਾਈ ਵੇਖੋ। ਬਾਬਾ ਨੰਦ ਸਿੰਘ ਜੀ ਨੂੰ ਕੁਐਸਚਨ ਕੀਤਾ, ਦਫ਼ਤਰ ਜਾਂਦੇ ਹੋ? ਹਾਂਜੀ। ਬਾਬਾ ਜੀ ਨੇ ਕੁਐਸਚਨ ਕੀਤਾ, ਕਹਿੰਦੇ ਕੁਰਸੀ ਤੇ ਕਿਵੇਂ ਬਹਿੰਦੇ ਹੋ? ਆਖੋ ਸਤਨਾਮ। ਹੁਣ ਇੱਕ ਵਾਰੀ ਤੇ ਉਹ ਹੱਸਿਆ, ਕਹਿੰਦਾ ਕਿਹੋ ਜਿਹੇ ਮਹਾਂਪੁਰਸ਼ ਤੇ ਕਿਹੋ ਜਿਹਾ ਸਵਾਲ, ਕੁਰਸੀ ਤੇ ਕਿਵੇਂ ਬਹੀਦਾ? ਥੋੜੀ ਦੂਰ ਪਈ ਹੋਵੇ ਤੇ ਖਿੱਚ ਲਈਦੀ ਹੈ, ਕੋਲ ਪਈ ਹੋਵੇ ਤੇ ਜਾ ਕੇ ਬਹਿ ਜਾਈਦਾ। ਵੀ ਇਹ ਕਿਹੋ ਜਿਹਾ ਸਵਾਲ, ਕੁਰਸੀ ਤੇ ਕਿਵੇਂ ਬਹਿੰਦੇ ਆ? ਜਿਹੜਾ ਲਿਆਇਆ ਉਹਨੇ ਰਾਜ ਸਿਫਤ ਤੇ ਬੜੀ ਕੀਤੀ ਜੀ, ਇਹ ਤੇ ਕਿਹੋ ਜਿਹਾ ਸਵਾਲ ਕਰਦਾ ਇਹਨਾਂ, ਕੁਰਸੀ ਤੇ ਕਿਵੇਂ? ਚਲੋ ਟਾਈਮ ਟਪਾਉਂਦੇ ਆ। ਕਹਿੰਦਾ ਮਹਾਂਪੁਰਸ਼ੋ ਕੁਰਸੀ ਦੂਰ ਪਈ ਹੋਵੇ ਖਿੱਚ ਲਈਦੀ ਹੈ, ਕੋਲ ਪਈ ਹੋਵੇ ਦਫ਼ਤਰ ਜਾ ਕੇ ਬਹਿ ਜਾਈਦਾ। ਜਦੋਂ ਬਾਬਾ ਜੀ ਨੇ ਅੱਗੋਂ ਗੱਲ ਵਧਾਈ, ਕਹਿੰਦੇ ਨਾ ਭਾਈ, ਨਾ ਭਾਈ, ਇੰਜ ਨਹੀਂ ਬਹਿਣਾ। ਬਾਬਾ ਜੀ ਕਹਿੰਦੇ ਜਦੋਂ ਦਫ਼ਤਰ ਜਾਣਾ ਇੱਕਦਮ ਕੁਰਸੀ ਤੇ ਨਹੀਂ ਬਹਿਣਾ, ਭਾਵੇਂ ਪੰਜ ਵਾਰੀ ਮੂਲ ਮੰਤਰ, ਭਾਵੇਂ ਪੰਜ ਪੌੜੀਆਂ, ਭਾਵੇਂ ਪੰਜ ਵਾਰੀ ਵਾਹਿਗੁਰੂ, ਭਾਵੇਂ ਪੰਜ ਵਾਰੀ ਧੰਨ ਗੁਰੂ ਨਾਨਕ ਕਹਿ ਕੇ ਇੰਨਾ ਹੀ ਹੱਥ ਜੋੜ ਕੇ ਕਹਿਣਾ, ਗੁਰੂ ਨਾਨਕ ਕੁਰਸੀ ਤੇਰੀ, ਮੈਂ ਤੇਰਾ, ਅਹੁਦਾ ਤੇਰਾ, ਦਫ਼ਤਰ ਤੇਰਾ, ਸਟਾਫ ਤੇਰਾ, ਕਲਮ ਤੇਰੀ, ਹੱਥ ਤੇਰੇ। ਸਾਰਾ ਦਿਨ ਜਿਹਦਾ ਕੰਮ ਕਰਾਉਣਾ ਜੇ ਕਰਾ ਲਿਓ, ਜਿਹਨੂੰ ਨਾ ਕਰਾਉਣੀ ਜੇ ਨਾ ਕਰਾ ਲਿਓ, ਜਿਹਦਾ ਕੰਮ ਕਰਾਉਣਾ ਜੇ ਕਰਾ ਲਿਓ। ਬਾਬਾ ਜੀ ਕਹਿੰਦੇ ਜਿਹੜਾ ਇੰਜ ਮੈਂ ਨੂੰ ਕੱਢ ਕੇ ਉਹਦੇ ਤੇ ਸੁੱਟ ਕੇ ਸਭ ਕੁਝ ਕੁਰਸੀ ਤੇ ਦਿੰਦਾ, ਬਾਬਾ ਨੰਦ ਸਿੰਘ ਕਹਿੰਦੇ ਉਹ ਸਾਰੇ ਦਿਨ ਦਾ ਚੰਗਾ ਤੇ ਮੰਦਾ ਫਿਰ ਉਹਦੇ ਤੇ ਨਹੀਂ, ਉਹ ਗੁਰੂ ਨਾਨਕ ਆਪਣੇ ਤੇ ਲੈ ਲੈ। ਇੰਜ ਬਹਿਣਾ। ਆ ਤੁਹਾਡੀ ਸੰਗਤ ਦੀ ਬੱਚੀ ਨਾ ਜਿਹੜੀ ਪਾਇਲਟ ਬਣੀ ਹੈ, ਜਹਾਜ਼ਾਂ 'ਚ ਜਹਾਜ਼ ਉਡਾਉਂਦੀ ਹੈ, ਸਾਰੀ ਪੈਂਤੀ ਪੈਂਤੀ ਛੱਤੀ ਸਾਲ ਉਮਰ ਇਹਦੇ ਲਾਗੇ ਜਾ ਕੇ, ਸੋਨੀਆ ਭੈਣ ਜੀ ਨਾਲ। ਬਾਬਾ ਖੇਮ ਸਿੰਘ ਜੀ ਕੋ ਗਈ, ਬਾਬਾ ਜੀ ਮੈਂ ਪਾਇਲਟ ਬਣ ਗਈ ਹਾਂ। ਬਾਬਾ ਜੀ ਹਾਂ ਨਿਤਨੇਮ ਵਧਾਉਣਾ, ਆਖੋ ਸਤਨਾਮ।
ਆਹ ਲਾਭ ਹੈ ਸੰਗਤ ਚੰਗੀ ਕਰਨ ਦਾ। ਫਿਰ ਬਾਬਾ ਜੀ ਨੇ ਕਿਹਾ, ਜਦੋਂ ਜਹਾਜ਼ ਉਡਾਉਣਾ ਹੈ ਪਹਿਲੇ ਪੰਜ ਵਾਰੀ ਧੰਨ ਗੁਰੂ ਨਾਨਕ ਕਹਿਣਾ, ਜਦੋਂ ਰੋਡ ਤੇ ਪੈਂਦੇ। ਫਿਰ ਉਹ ਬੱਚੀ ਨੇ ਆਪ ਸੁਣਾਇਆ, ਕਹਿੰਦੀ ਇੱਕ ਵਾਰੀ ਮੈਂ ਭੁੱਲ ਗਈ। ਆਖੋ ਸਤਨਾਮ। ਬਾਬਾ ਜੀ ਨੇ ਕਿਹਾ ਪੰਜ ਵਾਰੀ ਧੰਨ ਗੁਰੂ ਨਾਨਕ ਕਹਿ ਕੇ ਵੀ ਜਹਾਜ਼ ਤੇਰਾ, ਮੇਰੀ ਨੌਕਰੀ ਤੇਰੀ, ਬੁੱਧੀ ਤੇਰੀ, ਕਿਰਪਾ ਰੱਖਿਓ। ਉਹ ਬੱਚੀ ਨੇ ਆਪ ਸੁਣਾਇਆ, ਕਹਿੰਦੀ ਜਦੋਂ ਰਨਵੇ ਤੋਂ ਜਹਾਜ਼ ਗਿਆ ਤਾਂ ਉਹਨੂੰ ਇੱਕਦਮ ਬਦਲ। ਉਹ ਕਹਿੰਦੀ ਮੈਂ ਘੜੀ ਨੂੰ ਵੇਖ ਕੇ, ਜਿਹਨੂੰ ਕਹਿੰਦੇ ਨਾ ਵੀ ਤੀਹ ਸਕਿੰਟ ਲਈ, ਚਾਲੀ ਸਕਿੰਟ ਲਈ ਪਜ਼ਲ ਹੋ ਗਈ। ਇੱਕਦਮ ਉਡਾਉਂਦੇ ਬਦਲੀ ਦਾ ਕੋਈ ਟੋਟਾ ਆ ਗਿਆ ਹੋਣਾ, ਪਜ਼ਲ ਹੋ ਗਈ ਚਾਲੀ ਸਕਿੰਟ ਲਈ, ਪੰਤਾਲੀ ਸਕਿੰਟ ਲਈ। ਕਹਿੰਦੀ ਇੱਕਦਮ ਮੈਨੂੰ ਬਚਨ ਯਾਦ ਆਇਆ, ਓ ਹੋ ਹੋ, ਅੱਜ ਮਹਾਂਪੁਰਸ਼ਾਂ ਦਾ ਬਚਨ ਨਹੀਂ ਮੰਨਿਆ। ਆਖੋ ਸਤਨਾਮ। ਅੱਜ ਉਹਨਾਂ ਦਾ ਬਚਨ ਯਾਦ ਨਹੀਂ ਰਿਹਾ। ਉਹ ਕਹਿੰਦੀ ਮੈਂ ਉਸੇ ਵੇਲੇ ਫਿਰ ਪੰਜ ਵਾਰੀ ਧੰਨ ਗੁਰੂ ਨਾਨਕ ਕਹਿ ਕੇ, ਮਹਾਰਾਜ ਜਹਾਜ਼ ਤੇਰਾ, ਨੌਕਰੀ ਤੇਰੀ, ਗੁਣ ਤੇਰੇ। ਕਹਿੰਦੀ ਪੰਜ ਵਾਰੀ ਧੰਨ ਗੁਰੂ ਨਾਨਕ ਕਹਿਣ ਦੀ ਦੇਰ ਸੀ ਤੇ ਉਹ ਚੰਦ ਸਕਿੰਟਾਂ 'ਚ ਹੀ ਸਾਰਾ ਕੁਝ ਕਲੀਅਰ, ਸਭ ਚੀਜ਼ ਕੰਟਰੋਲ 'ਚ। ਮਹਾਪੁਰਸ਼ ਮੈਂ ਨੂੰ ਮਾਰਦੇ। ਗੱਜ ਕੇ ਆਖੋ ਸਤਿ। ਇਹ ਗੱਲ ਨੂੰ ਦੂਜੇ ਬੰਨੇ ਲਓ, ਜਰਾ ਜੀ ਸੰਗਤ ਨਾ ਹੋਵੇ, ਕੁਰਸੀ ਤੇ ਬਹਿੰਦਿਆਂ ਹੀ ਬੰਦਾ ਸਮਾਨੇ ਚੜਿਆ ਹੁੰਦਾ। ਆਖੋ ਸਤਨਾਮ। ਮੈਂ ਚਾਹਾਂ ਇਹਨੂੰ ਆਹ ਕਰਦਾ, ਮੈਂ ਚਾਹਾਂ ਇਹਨੂੰ ਆਹ ਕਰਦਾ। ਸੰਗਤ ਹੋਵੇ ਮਹਾਂਪੁਰਸ਼ਾਂ ਦੀ ਤੇ ਫਿਰ ਭਾਵੇਂ ਪੰਜ ਵਾਰੀ ਮੂਲ ਮੰਤਰ ਗੁਰ ਮੰਤਰ ਪੜ੍ਹ ਕੇ, ਕੁਰਸੀ ਤੇਰੀ, ਮੈਂ ਤੇਰਾ, ਅਹੁਦਾ ਤੇਰਾ, ਬਿੱਲੇ ਤੇਰੇ, ਨੌਕਰੀ ਤੇਰੀ, ਕਲਮ ਤੇਰੀ, ਸਟਾਫ ਤੇਰਾ, ਤੇਰਾ ਬਿਠਾਇਆ ਬੈਠਾ, ਜਿਹਦਾ ਕੰਮ ਕਰ। ਵੇਖੋ ਮੈਂ ਰਹੀ। ਇਸ ਕਰਕੇ ਲੋੜ ਹੈ। ਗੁਰੂ ਹਰਗੋਬਿੰਦ ਸਾਹਿਬ ਕਹਿੰਦੇ ਪੂਰਨ ਮਹਾਤਮਾ, ਪੂਰਨ ਸੰਤ ਜਗਿਆਸੂ ਜਿੱਥੇ ਹੋਵੇ ਉਹਨੂੰ ਉਸ ਤਰ੍ਹਾਂ ਦੀ ਫਿਰ ਪੜ੍ਹਾਈ, ਉਸ ਤਰ੍ਹਾਂ ਦੀ ਉਹਨੂੰ ਗਾਈਡਲਾਈਨ ਦਿੰਦੇ, ਹਾਂ ਚੱਲਣਾ ਭਾਈ। ਇੱਕ ਵਾਰੀ ਵੀਰ ਮੰਗਿਓ, ਇੱਕ ਵਾਰੀ ਭੈਣਾਂ ਮੰਗਿਓ ਅੰਦਰੋਂ। ਮੇਰੇ ਪੈਰਾਂ ਵਿੱਚ ਸਤ ਸੰਗ ਜਾਣ ਲਿਖਦੇ,
ਮੇਰੇ ਪੈਰਾਂ ਸਤ ਸੰਗ ਜਾਣ ਲਿਖ ਦੇ।
ਮੰਗੋ, ਅੰਦਰੋਂ ਮੰਗਿਓ। ਹਜ਼ਰਤ ਸੁਲੇਮਾਨ ਬਹੁਤ ਬੰਦਗੀ ਵਾਲਾ, ਇਹਨੇ ਇੱਕ ਮਾਲੀ ਰੱਖਿਆ ਸੀ। ਮਾਲੀ ਉਹ ਦੋ ਗੁਲਦਸਤੇ ਲਿਆਇਆ ਬਣਾ ਕੇ ਬਾਗ ਵਿੱਚ। ਹਜ਼ਰਤ ਸੁਲੇਮਾਨ ਜੁੜੀ ਰੂਹ ਭੇਟਾ ਕੀਤੇ, ਵੀਹ ਪੱਚੀ ਚੇਲੇ ਵੀ ਬੈਠੇ। ਤੇ ਉਹ ਮਾਲੀ ਕਹਿੰਦਾ ਕਹਿੰਦਾ ਜੀ ਇੱਕ ਨਕਲੀ ਫੁੱਲਾਂ ਦਾ, ਇੱਕ ਅਸਲੀ ਫੁੱਲਾਂ ਦਾ। ਆਖੋ ਸਤਨਾਮ। ਜਿਹੜੇ ਮੈਂ ਦੋ ਗੁਲਦਸਤੇ ਲਿਆਇਆ, ਇੱਕ ਨਕਲੀ ਫੁੱਲਾਂ ਦਾ, ਇੱਕ ਅਸਲੀ ਫੁੱਲਾਂ ਦਾ। ਕਹਿੰਦਾ ਜੀ ਹਜ਼ਰਤ ਸਾਹਿਬ ਪਛਾਣੋ, ਤੁਸੀਂ ਤੇ ਪੂਰੇ ਹੋ, ਆ ਚੇਲਿਆਂ ਨੂੰ ਕਹੋ। ਉਹਨਾਂ ਨੇ ਦੋਵੇਂ ਗੁਲਦਸਤੇ ਫੜ ਲਏ ਤੇ ਕਹਿੰਦੇ ਵੀ ਭਾਈ ਦੱਸੋ ਦੂਰੋਂ ਕਿਹੜਾ ਅਸਲੀ। ਉਹ ਸਮਝ ਨਾ ਲੱਗੇ। ਹਜ਼ਰਤ ਸੁਲੇਮਾਨ ਨੇ ਦੋਵੇਂ ਗੁਲਦਸਤੇ ਨਾ ਜੀ ਸਟੈਂਡ ਲੈ ਕੇ ਤੇ ਬਾਰੀ ਅੱਗੇ ਰੱਖ ਕੇ ਤੇ ਬਾਰੀ ਖੋਲਤੀ। ਜਦੋਂ ਬਾਰੀ ਖੋਲੀ ਤੇ ਸ਼ਹਿਦ ਦੀਆਂ ਮੱਖੀਆਂ ਆ ਗਈਆਂ। ਨੋਟ ਕਰਿਓ, ਜਦੋਂ ਸ਼ਹਿਦ ਦੀਆਂ ਮੱਖੀਆਂ ਆ ਗਈਆਂ ਤੇ ਨਕਲੀ ਤੇ ਕੋਈ ਵੀ ਨਾ ਬੈਠੇ, ਅਸਲੀ ਤੇ ਬੈਠੇ। ਆਖੋ ਸਤਨਾਮ। ਇੱਕ ਅਸਲੀ ਸੀ, ਇੱਕ ਨਕਲੀ। ਹੁਣ ਸ਼ਹਿਦ ਦੀ ਮੱਖੀ ਅਸਲੀ ਫੁੱਲ ਤੇ ਬੈਠੇ, ਨਕਲੀ ਤੇ ਨਹੀਂ। ਹਜ਼ਰਤ ਮੁਹੰਮਦ ਸਾਹਿਬ ਨੇ ਫਿਰ ਆਪਣੇ ਚੇਲਿਆਂ ਨੂੰ ਇੱਕ ਮੈਸੇਜ ਦਿੱਤਾ, ਕਹਿੰਦੇ ਵੇਖ ਲਓ ਸਾਡੇ ਨਾਲੋਂ ਸ਼ਹਿਦ ਦੀ ਮੱਖੀ ਇੱਕ ਮੱਖੀ ਧੰਨ ਏ, ਸਿਆਣੀ ਏ, ਉਹਨੂੰ ਅਸਲੀ ਤੇ ਨਕਲੀ ਦੀ ਪਛਾਣ ਹੈ। ਸਾਨੂੰ ਵੀ ਜ਼ਿੰਦਗੀ ਵਿੱਚ ਕਿਹੜਾ ਤੋੜਨ ਵਾਲਾ ਤੇ ਕਿਹੜਾ ਜੋੜਨ ਵਾਲਾ, ਇਹਦੀ ਪਛਾਣ ਹੋ ਜਾਵੇ। ਕਹਿ ਦਿਓ ਗੱਜ ਕੇ ਸਾਥ।
ਇਹ ਗੁਰੂ ਗ੍ਰੰਥ ਸਾਹਿਬ ਕਹਿ ਰਹੇ ਆ। ਲਾਇਓ ਪ੍ਰਮਾਣ, ਨਾਨਕ ਕੱਚੜਿਆਂ ਸਿਓ ਤੋੜ।
ਨਾਨਕ ਕੱਚੜਿਆਂ ਸਿਉ ਤੋੜ।
ਇਹ ਤੁਸੀਂ ਵੇਖਣਾ ਕਿਹੜਾ ਗਲਤ ਬੰਨੇ ਖੜ ਰਿਹਾ ਸਾਨੂੰ, ਕਿਹੜਾ ਗਲਤ ਗਾਈਡਲਾਈਨ ਦੇ ਰਿਹਾ, ਕਿਵੇਂ ਬਚਣਾ ਉਹਦੇ ਤੋਂ। ਉਹ ਕਹਿੰਦੇ ਸਾਡੇ ਨਾਲ ਮੱਖੀ ਸਿਆਣੀ, ਉਹ ਨਕਲੀ ਤੇ ਬਹਿੰਦੀ ਕੋਈ ਨਹੀਂ। ਆਖੋ ਸਤਨਾਮ। ਉਹਨੂੰ ਪਤਾ ਹੈ ਨਕਲੀ ਹੈ, ਉਹ ਅਸਲੀ ਤੇ ਬਹਿੰਦੀ, ਉਹ ਚ ਉਹਨੇ ਰਸ ਲੈਣਾ। ਸਿੱਖ ਵੀ ਦੂਜੇ ਸੰਗ ਤੋਂ ਬਚ ਕੇ ਰਵੇ। ਗੁਰਸਿੱਖਾਂ ਦਾ, ਸੰਤ ਮਹਾਤਮਾ ਦਾ, ਇਹ ਗੁਰੂ ਗੋਬਿੰਦ ਸਿੰਘ ਦਾ ਬਚਨ ਨੇ ਅਠਾਰਵਾਂ ਮੈਂ ਤਾਂ ਉਹਦੇ ਵਿੱਚ ਕਿ ਅਠਾਰਵਾਂ ਬਚਨ ਕਲਗੀਧਰ ਨੇ ਕੀਤਾ ਹੈ, ਕਿਸੇ ਆਮ ਬੰਦੇ ਨੇ ਨਹੀਂ, ਕਿ ਰਹਿਤਵਾਨ ਤੇ ਨਾਮ ਜਪਣ ਵਾਲੇ ਗੁਰਸਿੱਖਾਂ ਦੀ ਸੰਗਤ ਕਰੋ। ਆਖੋ ਸਤਨਾਮ। ਲਾਇਓ ਪ੍ਰਮਾਣ ਜੀ।
ਨਾਨਕ ਕੱਚੜਿਆਂ ਸਿਉ ਤੋੜ, ਢੂੰਡ ਸੰਜਨ ਸੰਤ ਪੱਕਿਆਂ। ਓਏ ਜੀਵਨ ਦੇ ਵਿਛੜੇ ਉਹ ਮੋਇਆ ਨਾ ਚਾਹੀ ਛੋੜ।
ਮੇਰੇ ਪੈਰਾਂ ਵਿੱਚ ਸਤ ਸੰਗ
ਜਾਣ ਲਿਖ ਦੇ,
ਓ ਮੇਰੇ ਪੈਰਾਂ ਵਿੱਚ
ਸਤ ਸੰਗ ਜਾਣ ਲਿਖ ਦੇ,
ਬੋਲੋ।
ਸਤ ਸੰਗ ਜਾਣ ਲਿਖ ਦੇ, ਮੇਰੇ ਪੈਰਾਂ ਵਿੱਚ ਸਤ ਸੰਗ ਜਾਣ ਲਿਖ ਦੇ।
ਵਾਹ ਵਾਹ, ਪੈਰਾਂ ਵਿੱਚ, ਮੇਰੇ ਪੈਰਾਂ ਵਿੱਚ
ਸਤ ਸੰਗ ਜਾਣ ਲਿਖ ਦੇ, ਮੇਰੇ ਪੈਰਾਂ ਵਿੱਚ ਸਤ ਸੰਗ ਜਾਣ ਲਿਖ।
ਇੱਕ ਮਿੰਟ 'ਚ ਸਮਾਪਤੀ ਹੈ। ਕਬੀਰ ਸਾਹਿਬ ਨਾਲ ਲੰਘਦੇ ਪਏ, ਇੱਕ ਤੇਲੀ ਬਲਦ ਲਾ ਕੇ, ਬਲਦ ਘੁੰਮਦਾ ਨਾ ਜੀ, ਤੇ ਸਰਸੋਂ ਪਾ ਕੇ ਉਹ ਤੇਲ ਕੱਢਦਾ, ਉਹ ਬਲਦ ਨੂੰ ਕੁੱਟੀ ਜਾਵੇ, ਜਿਹਦੇ 'ਚ ਸਰਸੋਂ ਪਾਉਂਦੇ ਆ ਨਾ, ਕਦੀ ਉਹਦੇ 'ਚ ਖੁਰਪਾ ਫੇਰੇ, ਪਸੀਨੋ ਪਸੀਨ, ਫਿਰ ਬਲਦ ਨੂੰ ਕੁੱਟੇ, ਫਿਰ ਉਹਦੇ 'ਚ ਖੁਰਪਾ। ਤੇ ਕਬੀਰ ਸਾਹਿਬ ਖਲੋ ਗਏ, ਕਹਿੰਦੇ ਕੀ ਹੋਇਆ? ਕਦੀ ਬਲਦ ਨੂੰ ਕੁੱਟੀ ਜਾਂਦਾ, ਕਦੀ ਉਹ ਸਰਸੋਂ 'ਚ।
ਉਹ ਅੱਗੋਂ ਪਤਾ ਕੀ ਕਹਿੰਦਾ? ਕਹਿੰਦਾ ਜੀ ਹੋਇਆ ਇੰਜ ਹੈ ਕਿ ਸਰਸੋਂ ਥੋੜੀ ਜਿਹੀ ਕੱਚੀ ਪੱਲੇ ਪੈ ਗਈ ਹੈ। ਆਖੋ ਸਤਿਨਾਮ। ਜਿਹੜੀ ਸਰਸੋਂ ਹੈ ਨਾ ਉਹ ਕੱਚੀ ਪੈ ਗਈ ਹੈ। ਬਲਦ ਵੀ ਕੁੱਟ ਖਾਈ ਜਾਂਦਾ, ਮੈਂ ਵੀ ਪਜਲ ਆਂ ਵੀ ਕੱਚੀ ਹੋਣ ਕਰਕੇ ਤੇਲ ਨਹੀਂ ਨਿਕਲਦਾ ਪਿਆ। ਆਖੋ ਸਤਿਨਾਮ, ਉਹ ਤੇਲ ਨਿਕਲ ਗਿਆ। ਕਬੀਰ ਸਾਹਿਬ ਨੇ ਉਸੇ ਵੇਲੇ ਸ਼ਲੋਕ ਉਚਾਰਿਆ ਜੀ, ਖੜੇ ਖੜੇ। ਕਬੀਰ ਜੋ ਤੂੰ ਸਾਧ ਪਿਰਮ ਕੀ, ਜੇ ਤੈਨੂੰ ਸ਼ੌਂਕ ਹੈ ਨਾ ਸਾਥੀ ਬਣਾਉਣੇ ਐ, ਮਿੱਤਰ ਬਣਾਉਣੇ ਐ, ਜੋ ਤੂੰ ਸਾਧ ਪਿਰਮ ਕੀ ਪਾਕੇ ਸੇਤੀ ਖੇਲ, ਪੱਕੇ ਬਣਾਈ ਪੱਕੇ ਬਣਾਈ ਜਿਹੜੇ ਤੇਰੇ ਨਾਲ ਦਰਗਾਹੀ ਗੱਲਾਂ ਕਰਨ, ਗੁਰੂ ਦੀਆਂ ਗੱਲਾਂ ਕਰਨ। ਕਬੀਰ ਜੋ ਤੂੰ ਸਾਧ ਪਿਰਮ ਕੀ ਪਾਕੇ ਸੇਤੀ ਖੇਲ, ਕਾਚੀ ਸਰਸੋਂ ਪੇਲ ਕੇ। ਆ ਵੇਖ ਲੈ, ਸਰਸੋਂ ਕੱਚੀ ਪੱਲੇ ਪੈ ਗਈ ਉਹਦੇ। ਕਾਚੀ ਸਰਸੋਂ ਪੇਲ ਕੇ ਨਾ ਖਲ ਭਈ ਨਾ ਤੇਲ, ਨਾ ਖਲ ਨਿਕਲੀ ਨਾ ਤੇਲ ਨਿਕਲਿਆ। ਕਹਿ ਦਿਓ ਗੱਜ ਕੇ ਸਤਨਾਮ।
ਸ੍ਰੀ ਵਾਹਿਗੁਰੂ।
ਮਿਹਨਤ ਨਹੀਂ ਲੱਗੀ। ਅੱਜ ਅਰਦਾਸ ਕਰੋ ਪੱਕਿਆਂ ਦਾ ਸੰਗ ਮਿਲੇ, ਪੱਕਿਆਂ ਦਾ। ਭਾਈ ਨੰਦ ਲਾਲ ਜੀ ਦੀ ਫਾਰਸੀ ਵਿੱਚ ਹੈ ਜੀ, ਉਹ ਵੀ ਹਾਜ਼ਰੀ ਲੱਗ ਜੇ। ਉਹਦਾ ਪੰਜਾਬੀ ਚ ਉਲਥਾ ਹੈ, ਮੈਂ ਉਲਥਾ ਬੋਲਾਂਗਾ। ਫਾਰਸੀ ਚ ਉਹਨਾਂ ਨੇ ਹਜੂਮ ਲਫ਼ਜ਼ ਵਰਤਿਆ ਵੀ ਆਹ ਹਜੂਮ ਗੁਰਸਿੱਖਾਂ ਦਾ, ਆਖੋ ਸਤਨਾਮ।
ਵਾਹ।
ਤੇ ਉਹਦੇ ਪੰਜਾਬੀ ਚ ਅਰਥ ਹੈ ਜੀ, ਸੁਣਿਓ ਜਰਾ। ਉਹੀ ਸੰਗਤ ਚੰਗੀ ਹੈ ਜਿਸ ਵਿੱਚ ਬੈਠ ਕੇ ਜ਼ਿੰਦਗੀ ਦੇ ਭਲੇ ਦੀਆਂ ਵਿਚਾਰਾਂ ਹੋਣ। ਇਹ ਭਾਈ ਨੰਦ ਲਾਲ ਜੀ ਦੀ ਬਾਣੀ ਚ ਫਾਰਸੀ ਚ ਪੰਜਾਬੀ ਬੋਲ ਰਹੇ ਨੇ। ਉਹੀ ਸੰਗਤ ਚੰਗੀ ਹੈ ਜਿਸ ਵਿੱਚ ਬੈਠ ਕੇ ਜ਼ਿੰਦਗੀ ਨੂੰ ਸਵਾਰਨ ਦਾ ਸਾਧਨ ਮਿਲੇ। ਉਹੀ ਸੰਗਤ ਚੰਗੀ ਹੈ ਜਿੱਥੇ ਪ੍ਰਭੂ ਦੀ ਬੰਦਗੀ ਹੋਵੇ। ਉਹੀ ਸੰਗਤ ਚੰਗੀ ਹੈ ਜਿੱਥੇ ਸੱਚ ਦੀ ਬੁਨਿਆਦ ਪੱਕੀ ਹੋਵੇ।
ਉਹੀ ਸੰਗਤ ਚੰਗੀ ਹੈ ਜਿੱਥੇ ਬੈਠ ਕੇ ਸ਼ਬਦ ਨੂੰ ਹਿਰਦੇ 'ਚ ਵਸਾਇਆ ਜਾਵੇ। ਦੀਆਂ ਪੰਜ ਪੰਜਾਬੀ ਤੇ ਫਾਰਸੀ 'ਚ ਹੈ ਜੀ, ਉਹਦੇ ਅਰਥ ਇਹ ਨੇ। ਕਹਿੰਦੇ ਸੰਗਤ ਉਹ ਕਰ ਜਿੱਥੇ ਸ਼ਬਦ ਹਿਰਦੇ 'ਚ ਵਸ ਜੇ, ਸੰਗਤ ਉਹ ਕਰ ਜਿੱਥੇ ਤੇਰੀ ਸੱਚ ਦੀ ਬੁਨਿਆਦ ਪੱਕੀ ਹੋ ਜੇ। ਆਖੋ ਸਤਿਨਾਮ। ਪੁੱਠੀਆਂ ਰਾਏ ਦੇਣ ਵਾਲਿਆਂ ਦੀਆਂ ਲਾਈਨਾਂ ਲੱਗੀਆਂ ਪਈਆਂ। ਸੰਗਤ ਉਹੀ ਚੰਗੀ ਹੈ ਜਿੱਥੇ ਜ਼ਿੰਦਗੀ ਦੇ ਸਵਾਰਨ ਦਾ ਸਾਧਨ ਮਿਲੇ। ਸੰਗਤ ਉਹੀ ਚੰਗੀ ਹੈ ਜਿੱਥੇ ਬੈਠ ਕੇ ਜ਼ਿੰਦਗੀ ਦੇ ਭਲੇ ਦੀਆਂ ਵਿਚਾਰਾਂ ਹੋਣ। ਗੱਜ ਕੇ ਆਖੋ ਸਤਿਨਾਮ। ਆਪਾਂ ਜਿਹੜਾ ਕੀਰਤਨ ਕਰ ਰਹੇ ਹਾਂ, ਮੈਂ ਬੋਲਾਂ ਤੁਸੀਂ ਸੁਣੋ, ਮੇਰਾ ਉਹ ਨਹੀਂ, ਨਾਲ ਨਾਲ ਖਾਤਾ ਖੋਲ ਰਹੇ ਹਾਂ। ਗੁਰੂ ਗੋਬਿੰਦ ਸਿੰਘ ਜੀ ਇਹਨਾਂ ਪੈਰਾਂ ਵਿੱਚ ਸਤਸੰਗ ਲਿਖ ਦਿਓ। ਆਖੋ ਸਤਿਨਾਮ।